ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਬਾਈ ਜੀ, ਇੱਕ ਆਹ ਪੁਰਜਾ ਹੋਰ ਆਪਾਂ ਤਿਆਰ ਕਰਿਆ। ਤੇ ਇੱਕ ਸਾਡੇ ਨਾ ਇੱਥੇ ਕੁੱਤਾ ਵਿਚਾਰਾ, ਕੋਈ ਹੈ ਤਾਂ ਟੈਟ ਜਿਹਾ ਹੀ ਆ, ਉਹਦਾ ਲੱਕ ਤੋੜ ਗਈ ਕੋਈ ਗੱਡੀ ਤੇ ਉਹ ਵਿਚਾਰਾ ਇੱਕਣੇ ਘਿਸਰਦਾ ਜਿਹਾ ਫਿਰਦਾ। ਉਹਦੇ ਵਾਸਤੇ ਇਹ ਇੱਕ ਆਪਾਂ ਪੁਰਜਾ ਬਣਾਇਆ। ਤੇ ਦੇਖਦੇ ਹਾਂ ਹੁਣ ਜੇ ਇਹਦੇ ਵਿੱਚ ਇਹਦੇ ਲੱਕ ਉਹਦਾ ਇੱਥੇ ਰੱਖ ਕੇ ਇਹਦੇ ਵਿੱਚ ਤੇ ਉੱਪਰੋਂ ਆਹ ਬੈਲਟ ਲਾ ਦੇਣੀ ਆ ਤੇ ਦੇਖਦੇ ਹਾਂ ਕਿੰਨਾ ਕੁ ਕਾਮਯਾਬ ਹੁੰਦਾ। ਹੁਣ ਅਸੀਂ ਜਾਣਾ ਹੈ ਉੱਥੇ ਲਾਉਣ ਉਹਦੇ, ਤੇ ਇਹ ਚੀਜ਼ ਆਪਾਂ ਨੇ ਤਿਆਰ ਕਰੀ।
ਚੱਲਣ ਫਿਰਨ ਲੱਗ।
ਕੱਪੜੇ ਦੇ ਨਾ ਬਾਬਾ ਉੱਧਰ ਦੇਖ ਕੇ ਨਾ।
ਇਹਦਾ ਇੱਕ ਵਾਰੀ ਆਪਾਂ ਚਲਾ ਕੇ ਦੇਖ ਲਈਏ।
ਬਾਥਰੂਮ ਵਾਲੀ ਕਿੱਥੇ ਜਾ ਕੇ ਗਾਹਾਂ ਕਰ ਲਈ।
ਉਹ ਆਉਂਦੀ ਆ। ਇੱਕ ਵਾਰੀ ਚਲਾ ਕੇ ਵੇਖਦੇ ਆ, ਫਿਰ ਆਪਾਂ ਬੰਦਾ
ਹਾਂ ਪੁੱਤ, ਹਾਂ ਹਾਂ।
ਤੇਰੇ ਦੇ ਆ ਨਾ ਰਗੜਾਂ ਰੁਗੜਾਂ ਜਿਹੜੀਆਂ ਹਟ ਜਾਣਗੀਆਂ ਯਾਰ ਵਿਚਾਰੇ। ਚੜਾਈ ਆ ਤੇ।
ਬਈ ਮੈਂ ਕਹਿੰਦਾ ਟਾਇਰ। ਚੱਲ ਬਈ।
ਹੈਂ? ਹੁਣ ਉਹ ਜਿਹੜੀ ਚੀਜ਼ ਆ ਥੱਲੇ ਇਹਦੇ। ਫਰਕ ਬਹੁਤ ਪੈ ਜਾਣਾ ਯਾਰ।
ਹਾਂ, ਇੰਨੇ ਨਾਲ ਰਗੜਾਂ ਰੁਗੜਾਂ ਜਿਹੜੀਆਂ ਬਾਈ
ਇਹ ਹੁਣ ਸਮਝ ਨਹੀਂ ਸਾਨੂੰ ਵੀ ਕਿਹਨੇ ਕੀਤਾ ਇਹ ਯਾਰ ਜੁਗਾੜ ਇਹਦਾ।
ਹੈਂ?
ਚੱਲ ਕੁੱਤਿਆਂ ਕਾਤਿਆਂ ਨੇ ਮਧੋਲਿਆ।